ਸਤਿ ਸ਼੍ਰੀ ਅਕਾਲ ਮੈਂ ਕਮਲਪਾਲ ਸਿੰਘ ਤੁਸੀਂ ਵੇਖ ਰਹੇ ਹੋ ਸਾਡੇ ਲੋਕ ਚੈਨਲ ਲੈ ਕੇ ਆ ਗਏ ਹਾਂ ਗਲੋਬਲ ਨਿਊਜ਼ ਔਰ ਫਿਰ ਚਾਟ ਪਾਉਣੇ ਪਹਿਲੀ ਖਬਰ ਤੇ ਵਿਦੇਸ਼ ਮੰਤਰਾਲੇ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਜਨਵਰੀ ਤੋਂ ਹੁਣ ਤੱਕ 2400 ਤੋਂ ਵੱਧ ਭਾਰਤੀਆਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਵੀਰ ਜਸਵਾਲ ਨੇ ਕਿਹਾ ਕਿ ਭਾਰਤ ਗੈਰਕਾਨੂੰਨੀ ਪਰਿਵਾਰ ਦੇ ਵਿਰੁੱਧ ਖੜਾ ਹੈ ਅਤੇ ਉਹ ਲੋਕਾਂ ਦੇ ਵੱਲੋਂ ਕਾਨੂੰਨੀ ਪਰਿਵਾਰ ਦੇ ਰਾਹ ਨੂੰ ਉਤਸ਼ਾਹਿਤ ਕਰਨਾ ਚਾਹੁੰਦਾ ਹੈ ਉਹਨੇ ਇਹ ਵੀ ਆਖਿਆ ਕਿ ਜਨਵਰੀ ਤੋਂ ਲੈ ਕੇ ਹੁਣ ਤੱਕ 2417 ਭਾਰਤੀਆਂ ਨੂੰ ਅਮਰੀਕਾ ਤੋਂ ਵਾਪਸ ਭੇਜਿਆ ਗਿਆ ਤੇ ਇੱਕ ਸਵਾਲ ਦਾ ਜਵਾਬ ਦਿੰਦਾ ਜਿਸ ਸਵਾਲ ਲਿਖਿਆ ਕਿ ਅਸੀਂ ਪਰਿਵਾਰ ਦੇ ਲਈ ਕਾਨੂੰਨੀ ਮਾਹਰਾਂ ਮਾਰਗਾਂ ਨੂੰ ਉਤਸ਼ਾਹਿਤ ਕਰਨਾ ਚਾਹੁੰਦੇ ਹਾਂ ਤੇ ਅਦੇ ਨਾਲ ਹੀ ਭਾਰਤ ਗੈਰ ਕਾਨੂੰਨੀ ਪ੍ਰਵਾਹ ਦੇ ਵਿਰੋਧ ਖੜਾ ਹੈ। ਬੀਤੇ ਕੱਲ ਦੁਪਹਿਰ 2:30 ਵਜੇ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਹੀ ਲਦਾਖ ਦੇ ਸਮਾਜਿਕ ਕਾਰਕੁਨ ਸੋਨੋ ਵਾਂਗਚੁਕ ਨੂੰ ਪੁਲਸ ਨੇ ਉਹਨਾਂ ਦੇ ਪਿੰਡ ਉਲੀਆ ਕੌ ਟੋਪੋ ਤੋਂ ਗ੍ਰਿਫਤਾਰ ਕਰ ਲਿਆ। ਉਹ ਤੁਨ ਰਾਜਸਥਾਨ ਦੀ ਜੋਧਪੁਰ ਕੇਂਦਰੀ ਜੇਲ੍ਹ ਦੇ ਵਿੱਚ ਖਵਾਈ ਜਾਦ ਦੇ ਰਹੀਂ ਲਿਜਾਇਆ ਗਿਆ ਹੈ। ਵਾਂਗਚੁੱਕ ਤੇ ਰਾਜ ਦੀ ਸੁਰੱਖਿਆ ਕਾਨੂੰਨ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਜੋ ਬਿਨਾਂ ਜ਼ਮਾਨਤ ਦੇ ਲੰਮੇ ਸਮੇਂ ਦੇ ਲਈ ਨਜ਼ਰਬੰਦੀ ਦੀ ਆਗਿਆ ਦਿੰਦਾ ਹੈ ਸਰਕਾਰ ਨੇ 24 ਸਤੰਬਰ ਨੂੰ ਲੇਵ ਦੇ ਵਿੱਚ ਹੋਈ ਹਿੰਸਾ ਦੇ ਲਈ ਵਾਂਗਚੁੱਕ ਨੂੰ ਜ਼ਿੰਮੇਵਾਰ ਠਹਿਰਾਇਆ ਜਿਸ ਦੇ ਵਿੱਚ 4 ਨੌਜਵਾਨ ਮਾਰੇ ਗਏ ਸਨ ਅਤੇ 80 ਲੋਕ ਜ਼ਖਮੀ ਹੋ ਗਏ ਜਿਨ੍ਹਾਂ ਵਿੱਚ 40 ਪੁਲਿਸ ਅਧਿਕਾਰੀ ਵੀ ਸ਼ਾਮਲ ਨੇ ਹੁਣ ਤੱਕ 60 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਲੇਹ ਦੇ ਵਿੱਚ ਸਥਿਤੀ ਤਣਾਅਪੂਰਨ ਬਣੀ ਹੋਈ ਹੈ ਲਗਾਤਾਰ ਚੌਥਾ ਦਿਨ ਕਰਫਿਊ ਲਗਾਇਆ ਗਿਆ ਤੇ ਸਕੂਲ ਅਤੇ ਕਾਲਜ ਬੰਦ ਪਏ ਨੇ ਸਾਵਧਾਨੀ ਦੇ ਤੌਰ ਤੇ ਪ੍ਰਸ਼ਾਸਨ ਨੇ ਮੋਬਾਈਲ ਇੰਟਰਨੈਟ ਸੇਵਾਵਾਂ ਵੀ ਮੁਅਤਲ ਕਰ ਦਿੱਤੀਆਂ ਨੇ ਪ੍ਰਦਰਸ਼ਨਕਾਰੀ ਮੰਗ ਕਰ ਰਹੇ ਨੇ ਕਿ ਲਦਾਖ ਨੂੰ ਪੂਰ ਰਾਜ ਦਾ ਦਰਜਾ ਦਿੱਤਾ ਜਾਵੇ ਅਤੇ ਸੰਵਿਧਾਨ ਦੀ 26 ਸ਼ੈਡਿਊਲ ਵਿੱਚ ਸ਼ਾਮਲ ਕੀਤਾ ਜਾਵੇ ਪੰਜਾਬ ਪੁਤਰੇ ਇਤਿਹਾਸਕ ਕਾਰਵਾਈ ਕਰਦੇ ਹੋਏ ਬਬਰ ਖਾਲਸਾ ਇੰਟਰਨੈਸ਼ਨਲ ਦੇ ਅਤਵਾਦੀ ਪਰਮਿੰਦਰ ਸਿੰਘ ਉਰਫ ਪਿੰਡੀ ਨੂੰ ਅਬੂਦਾਬੀ ਯਾਨੀ ਕਿ ਯੂਏਈ ਤੋਂ ਭਾਰਤ ਲਿਆਂਦਾ ਤੇ ਪੰਜਾਬ ਪੁਲਿਸ ਵੋ ਲੋਕ ਕੇਂਦਰੀ ਏਜੰਸੀਆ ਦੇ ਨਜ਼ਦੀਕੀ ਤਾਲਮੇਲ ਅਤੇ ਸਹਾਇਤਾ ਦੇ ਨਾਲ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਪਿੰਡੀ ਵਿਦੇਸ਼ੀ ਅਧਾਰਤ ਆਤਵਾਦੀ ਹਰਵਿੰਦਰ ਸਿੰਘ ਉਰਫ ਰਿੰਦਾ ਅਤੇ ਹੈਪੀ ਪਸ਼ਿਆ ਦਾ ਨਜ਼ਦੀਕੀ ਸਹਿਯੋਗੀ ਹੈ ਅਤੇ ਬਟਾਲਾ ਗੁਰਦਾਸਪੁਰ ਖੇਤਰ 'ਚ ਪੈਟਰੋਲ ਬੰਬ ਹਮਲੇ, ਹਿੰਸਕ ਕਮਲੇ ਅਤੇ ਜ਼ਬਰੀ ਵਸੂਲੀ ਸਮੇਤ ਕਈ ਕਾਨੂੰਨੀ ਅਪਰਾਧਾਂ ਵਿੱਚ ਸ਼ਾਮਲ ਹੈ। ਬਟਾਲਾ ਪੁਲਿਸ ਦੇ ਬੈਂਤੀ ਕੀਤੇ ਵੱਡ ਕਾਰਨ ਨੋਟਿਸ ਉਤੇ ਕਾਰਵਾਈ ਕਰਦੇ ਹੋਏ ਇੱਕ ਸੀਨੀਅਰ ਅਧਿਕਾਰੀ ਦੀ ਅਗਵਾਹੀ ਹਟ ਚਾਰ ਮੈਂਬਰੀ ਟੀਮ ਨੇ 29 ਸਤੰਬਰ ਨੂੰ ਯੂਏਈ ਦੇ ਵਿੱਚ ਵਿਦੇਸ਼ ਮੰਤਰਾਲੇ ਅਤੇ ਸਥਾਨਕ ਅਧਿਕਾਰੀਆਂ ਨਾਲ ਤਾਲਮੇਲ ਕਰਕੇ ਸਾਰੇ ਕਾਨੂੰਨੀ ਕਾਰਜ ਉਹਨੇ ਕਰਕੇ ਦੋਸ਼ੀ ਨੂੰ ਕਾਨੂੰਨ ਦਾ ਸਾਹਮਣਾ ਕਰਨ ਦੇ ਲਈ ਵਾਪਸ ਲਿਆਂਦਾ। ਰੱਖਿਆ ਖੋਜ ਤੇ ਵਿਕਾਸ ਸੌਸਥਾ ਡੀਆਰਡੀਓ ਦੇ ਵੱਲੋਂ ਮੰਗਲਵਾਰ ਨੂੰ ਰੇਲ ਪੱਟੀ ਤੋਂ ਅਗਨੀ 5 ਪ੍ਰਾਈਮ ਮਿਜ਼ਾਈਲ ਦਾਗਾਂ ਦੀ ਸਫਲ ਅਜਮਾਇਸ਼ ਭਾਰਤੀ ਸੁਰੱਖਿਆ ਖੇਤਰ ਦੇ ਵਿੱਚ ਪ੍ਰਗਤੀ ਦੀ ਇੱਕ ਅਹਿਮ ਮਿਸਾਲ ਹੈ ਦੁਨੀਆ ਦੇ ਵਿੱਚ ਇਹ ਸ਼ਾਇਦ ਪਹਿਲੀ ਵਾਰ ਹੈ ਜਦੋਂ ਕਿਸੇ ਅੰਤਰ ਮਹਾਦੀਪੀ ਬੈਲਿਸਟਿਕ ਮਿਜ਼ਾਈਲ ਨੂੰ ਰੇਲ ਪਟੜੀ ਉੱਤੇ ਚੱਲਣ ਵਾਲੇ ਲਾਟ ਪੈੜ ਤੋਂ ਦਾਗਿਆ ਗਿਆ ਵਕੀਮਤੀ ਵਿਰਡਾਪ ਸਿੰਘ ਨੇ ਇਸ ਪ੍ਰਾਪਤੀ ਲਈ ਡੀਆਰਡੀਓ ਨੂੰ ਵਧਾਈ ਦਿੱਤੀ ਹੈ ਤੇ ਵਧਾਈ ਉੱਤੇ ਸ਼ਲਾਘਾ ਦੇ ਸਹੀ ਹੱਕਦਾਰ ਵੀ ਇਹ ਪ੍ਰਾਪਤੀ ਬਣਦੀ ਹੈ ਬਲਸਟਿਕਮਰਜ਼ਲ ਜਾਬ ਤਰ ਪੱਕੇ ਲਾਜ ਪੈਡਾ ਤੋਂ ਦਾਗ ਜਾਂਦੇ ਨੇ ਜਾਂ ਫਿਰ ਟੱਕਾ ਉਤੇ ਆਧਾਰਿਤ ਪਲੇਟਫਾਰਮਾਂ ਤੋਂ ਅਜਿਹਾ ਕੰਮ ਜਿਸ ਵਿੱਚ ਉਹਨਾਂ ਦੀ ਹਰ ਹਰਕਤ ਧਰਤੀ ਉੱਪਰ ਮੰਡਰਾ ਰਹੇ ਸੂਇਆ ਉਪਗ੍ਰਹਿਆਂ ਦੇ ਕੈਮਰੇ ਵਿੱਚ ਕੈਦ ਹੋ ਜਾਂਦੀ ਹੈ। ਲਿਆਦਾ ਦੁਸ਼ਮਨ ਨੂੰ ਮਜ਼ਾਹਿਲ ਟਕਰਾ ਕਰਨ ਜਾਂ ਫਿਰ ਐਥਰੋ ਆਕਾਸ਼ ਵਿੱਚ ਨਸ਼ਟ ਕਰਨ ਦਾ ਸਵਾਗ ਮਿਲ ਜਾਂਦਾ ਹੈ। ਰੇਲ ਪਟੜੀ ਉੱਤੇ ਚੱਲਣ ਵਾਲੇ ਲਾਜ ਪੈਡ ਦੇ ਰਾਹੀਂ ਮਜ਼ਾਹਿਲ ਦਾਗੇ ਜਾਣ ਤੋਂ ਤੁਰੰਤ ਬਾਅਦ ਲਾਜ ਪੈਡ ਨੂੰ ਰੇਲ ਇੰਜਨ ਦੀ ਮਦਦ ਦੇ ਨਾਲ ਉੱਥੋਂ ਹਟਾ ਕੇ ਫੌਰੀ ਦ ਦੂਜੇ ਸਥਾਨ ਉਤੇ ਲਜਾਇਆ ਜਾ ਸਕਦਾ ਐਸ ਤੋਂ ਦੁਸ਼ਮਨ ਨੂੰ ਇਹ ਪਤਾ ਲਾਉਣਾ ਮੁਸ਼ਕਲ ਹੋ ਜਾਂਦਾ ਕਿ ਮੋਬਾਈਲ ਕਿਹੜੀ ਥਾਂ ਤੋਂ ਦਾਗੀ ਗਈ ਤੇ ਅਜਿਹੀ ਸੁਰੱਖਤ ਦੇ ਵਿੱਚ ਉਸ ਨੂੰ ਜੋ ਵੀ ਕਾਰਵਾਈ ਕੀਤੀ ਜਾਣ ਦੀ ਗੁੰਜਾਇਸ਼ ਕਰ ਜਾਂਦੀ ਹੈ ਦੁਨੀਆ ਦੀਆਂ ਪ੍ਰਮੁੱਖ ਤਕਨੀਕੀ ਕੰਪਨੀਆਂ ਦੇ ਵਿੱਚੋਂ ਇੱਕ ਮਾਈਕਰੋਸਾਫਟ ਨੇ ਅਦਰਾਈਲ ਦੇ ਵਿਰੁੱਧ ਇੱਕ ਵੱਡਾ ਕਦਮ ਚੁੱਕਿਆ ਜਿਸ ਨਾਲ ਅੰਤਰਰਾਸ਼ਟਰੀ ਪੱਧਰ ਉਤੇ ਹੰਗਾਮਾ ਹੋਇਆ ਕੰਪਨੀ ਨੇ ਅਦਰਾਈਲ ਦੇ ਲਈ ਆਪਣੀ ਕਲਾਊਡ AI ਅਤੇ ਟੈਕਨੋਲੋਜੀ ਸੇਵਾਵਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਮੌਤਲ ਕਰ ਦਿੱਤਾ ਮਾਈਕਰੋਸਾਫਟ ਦੇ ਪ੍ਰਧਾਨ ਅਤੇ ਵਾਈਸ ਚੇਅਰਮੈਨ ਬ੍ਰੈਡ ਸਮਿਥ ਨੇ ਐਸ ਫਰਸ ਦੇ ਦੀ ਪੁਸ਼ਟੀ ਕਰਦੇ ਹੋਏ ਕਿਹਾ ਕਿ ਇਹ ਫਰਸਲਾ ਜਸੂਸੀ ਤੇ ਗੰਭੀਰ ਦੋਸ਼ਾਤ ਦੇ ਨਾਂ ਨਾਲ ਜਾਸੂਸ ਰਿਪੋਰਟਾਂ ਤੇ ਆਧਾਰਿਤ ਸੀ ਜਿਨ੍ਹਾਂ ਵਿੱਚ ਮਾਈਕਰੋਸਾਫਟ ਸੇਵਾਵਾਂ ਦੀ ਦਰਵਰਤੋਂ ਦਾ ਖੁਲਾਸਾ ਹੋਇਆ ਸੀ ਅਗਸਤ 2025 ਦੇ ਵਿੱਚ ਕੀਤੀ ਗਈ ਇੱਕ ਸਾਂਝੀ ਜਾਂਚ ਦੇ ਵਿੱਚ ਖੁਲਾਸਾ ਹੋਇਆ ਸੀ ਕਿ ਇਜ਼ਰਾਈਲੀ ਸੁਰੱਖਿਆ ਏਜੰਸੀਆਂ ਮਾਈਕਰੋਸਾਫਟ ਦੀਆਂ ਅਜ਼ੂਰ ਕਲਾਉਡ ਸੇਵਾਵਾਂ ਦੀ ਵਰਤੋਂ ਕਰਕੇ ਗਾਜ਼ਾ ਪੱਟੀ ਅਤੇ ਵੈਸਟ ਬੈਂਕ ਦੇ ਵਿੱਚ ਫਿਲਸਤੀਨੀਆ ਦੀ ਵਿਆਪਕ ਨਿਗਰਾਨੀ ਕਰ ਰਹੀਆਂ ਸਨ ਮੈਕੋਫਰਡ ਸ਼ੁਰੂ ਦੇ ਵਿੱਚ ਇਹਨਾਂ ਦੋਸ਼ਾਂ ਤੋਂ ਇਨਕਾਰ ਕੀਤਾ ਸੀ ਪਰ ਬਾਅਦ ਵਿੱਚ ਇੱਕ ਅੰਦਰੂਨੀ ਜਾਂਚ ਦੁਆਰਾ ਕੁਝ ਤੱਥਾਂ ਦੀ ਪੁਸ਼ਟੀ ਹੋਣ ਤੋਂ ਬਾਅਦ ਇੱਕ ਸਖਤ ਕਦਮ ਚੁੱਕਿਆ ਗਿਆ ਕੈਨੇਡਾ ਦੇ ਵਿੱਚ ਖਾਲਿਸਤਾਨੀ ਵੱਖਵਾਦੀਆਂ ਦੀਆਂ ਬੇਲਗਾਮ ਗਤੀਵਿਧੀਆਂ ਨੇ ਇੱਕ ਵਾਰ ਫਿਰ ਭਾਰਤ ਨੂੰ ਨਿਸ਼ਾਨਾ ਬਣਾਇਆ ਅਮਰੀਕਾ ਸਥਿਤ ਪਬੰਦੀਸ਼ੁਦਾ ਸੰਗਠਨ ਸਿੱਖਵਾਜ ਜਸਰਤ ਦੇ ਮੁਖੀ ਗੁਰਪਤਵੰਤ ਸਿੰਘ ਪੰਨੂ ਨੇ ਭਾਰਤ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡਬਾਲ ਨੂੰ ਖੁੱਲੀ ਚੁਣੌਤੀ ਦਿੱਤੀ ਹੈ ਪੰਨੂ ਨੇ ਵੀਡੀਓ ਮੈਸੇਜ ਵਿੱਚ ਕਿਹਾ ਕਿ ਅਜੀਤ ਡਬਾਲ ਕੈਨੇਡਾ ਅਮਰੀਕਾ ਜਾਂ ਕਿਸੇ ਯੂਰਪੀ ਦੇਸ਼ ਆ ਕੇ ਦਿਖਾਓ ਗ੍ਰਫਤਾਰ ਕਰਨ ਦਾ ਸਪੁਰਦਗੀ ਦੀ ਕੋਸ਼ਿਸ਼ ਕਰੋ ਮੈਂ ਇੰਤਜ਼ਾਰ ਕਰ ਰਿਹਾ ਇਹ ਤਮਕੀ ਪੰਨੂ ਦੇ ਕਰੀਬੀ ਸਾਥੀ ਇੰਦਰਜੀਤ ਸਿੰਘ ਗੋਸ਼ਲ ਦੀ ਜ਼ਮਾਨਤ ਉੱਤੇ ਰਿਹਾਈ ਤੋਂ ਠੀਕ ਬਾਅਦ ਆਈ ਜਿਸ ਨੇ ਜੇਲ੍ਹ ਚੋਂ ਬਾਹਰ ਨਿਕਲਦੇ ਹੀ 파ਰਥ ਖਿਲਾਫ ਭਰਕਾਉ ਨਰਦੇਬਾਜੀ ਕੀਤੀ ਹੈ ਗੌਤਮ ਜੋ ਪੰਨੋ ਦਾ ਸਜਾਹਤ ਤੇ ਨਿਜੀ ਸੁਰੱਖਿਆ ਅਧਿਕਾਰੀ ਰਹਿ ਚੁੱਕਾ ਤੇ ਉਸ ਨੂੰ 19 ਸਤੰਬਰ ਨੂੰ ਅਨਟਾਰੀਓ ਸੂਬੇ ਦੇ ਉਸ਼ਾਵਾ ਦੇ ਕੋਲ ਹਾਈਵੇ 407 ਤੇ ਉੱਤੇ ਟ੍ਰੈਫਿਕ ਚੈਕਿੰਗ ਦੌਰਾਨ ਗ੍ਰਿਫਤਾਰ ਕੀਤਾ ਗਿਆ ਸੀ ਉਹਦੇ ਨਾਲ ਨਿਊਯਾਰਕ ਦੇ ਜਗਦੀਪ ਸਿੰਘ ਅਤੇ ਟ੍ਰਾਂਟੋ ਦੇ ਅਰਮਾਨ ਸਿੰਘ ਵੀ ਫੜੇ ਗਏ ਨੇ ਸਿੱਧੂ ਮਸੂਏ ਵਾਲਾ ਕਤਲ ਮਾਮਲੇ ਦੇ ਵਿੱਚ ਮਾਨਸਾ ਦੀ ਅਦਾਲਤ ਵਿੱਚ ਇੱਕ ਦੋਸ਼ੀ ਅਤੇ ਗਵਾਹ ਨੂੰ ਪੇਸ਼ ਕੀਤਾ ਗਿਆ ਜਦੋਂ ਕਿ ਬਾਕੀ ਦੋਸ਼ੀਆਂ ਨੂੰ ਵੀਡੀਓ ਕਾਨਫਰੰਸ ਰਾਹੀਂ ਪੇਸ਼ ਕੀਤਾ ਗਿਆ ਅਦਾਲਤ ਨੇ ਪਿਛਲੀ ਪੇਸ਼ੀ ਉਤੇ ਸਿੱਧੂ ਮੂਸੇਵਾਲਾ ਦੇ ਪਿਤਾ ਦੀ ਅਪੀਲ ਉਤੇ ਦੋਸ਼ੀਆਂ ਨੂੰ ਅਦਾਲਤ ਵਿੱਚ ਵਿਅਕਤੀਗਤ ਤੌਰ ਤੇ ਪੇਸ਼ ਹੋਣ ਦੇ ਹੁਕਮ ਦਿੱਤੇ ਸੀ ਪਰ ਇੱਕ ਦੋਸ਼ੀ ਅਤੇ ਗਵਾਹ ਤੋਂ ਇਲਾਵਾ ਅੱਜ ਬਾਕੀ ਦੋਸ਼ੀਆਂ ਨੂੰ ਵੀਡੀਓ ਕਾਨਫਰੰਸ ਰਾਹੀਂ ਪੇਸ਼ ਕੀਤਾ ਗਿਆ ਅਤੇ ਅਗਲੀ ਪੇਸ਼ੀ 17 ਅਕਤੂਬਰ ਨੂੰ ਤੈਅ ਰੱਖੀ ਗਈ ਹੈ ਮਾਨਸਾ ਦੀ ਅਦਾਲਤ ਵਿੱਚ ਸਿੱਧੂ ਮੂਸੇਵਾਲਾ ਕਤਲ ਮਾਮਲੇ 'ਚ ਗਵਾਹ ਦੇ ਤੌਰ ਤੇ ਮਨਪ੍ਰੀਤ ਸਿੰਘ ਪੇਸ਼ ਹੋਏ ਅਤੇ ਉਨ੍ਹਾਂ ਆਪਣੀ ਗਵਾਹੀ ਦਿੱਤੀ ਜਦੋਂ ਕਿ ਦੋਸ਼ੀਆਂ ਚੋ ਦੀਪਕ ਮੁੰਡੀ ਨੂੰ ਅਦਾਲਤ ਵਿੱਚ ਵਿਅਕਤੀਗਤ ਤੌਰ ਉਤੇ ਪੇਸ਼ ਕੀਤਾ ਗਿਆ। ਮੂਸੇਵਾਲਾ ਪੱਖ ਦੇ ਵਕੀਲ ਸਤਿੰਦਰਪਾਲ ਸਿੰਘ ਮਿੱਤਲ ਨੇ ਦੱਸਿਆ ਕਿ ਮਾਨਯੋਗ ਅਦਾਲਤ ਨੂੰ ਸਿੱਧੂ ਮੂਸੇਵਾਲੇ ਦੇ ਪਿਤਾ ਦੀ ਸਿਹਤ ਠੀਕ ਨਾ ਹੋਣ ਸੰਬੰਧੀ ਪਹਿਲਾਂ ਹੀ ਜਾਣੂ ਕਰਵਾ ਦਿੱਤਾ ਗਿਆ ਸੀ ਜਿਸ ਕਰਕੇ ਅਦਾਲਤ ਨੇ ਦੋਸ਼ੀਆਂ ਦੀ ਅੱਜ ਵੀਡੀਓ ਕਾਨਫਰੰਸ ਰਾਈ ਪੇਸ਼ੀ ਲਈ ਹੈ ਤੇ ਉਹਨੇ ਇਹ ਵੀ ਦੱਸਿਆ ਕਿ ਅਗਲੀ ਪੇਸ਼ੀ 17 ਅਕਤੂਬਰ ਨੂੰ ਨਿਰਧਾਰਤ ਕੀਤੀ ਗਈ ਹੈ। ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਮੈਜਿਸਟ੍ਰੇਟ ਹਿਮਾਂਸ਼ੂ ਜੈਨ ਲੁਧਿਆਣਾ ਦੇ ਵੱਲੋਂ ਭਾਰਤੀ ਨਾਗਰਿਕ ਸੁਰੱਖਿਆ ਐਕਟਾ 2023 ਦੀ ਧਾਰਾ 163 ਦੇ ਅਧੀਨ ਪ੍ਰਾਪਤ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਜ਼ਿਲ੍ਹਾ ਲੁਧਿਆਣਾ ਦੀ ਹਦੂਦ ਦੇ ਅੰਦਰ ਸ਼ਾਮ 6 ਵਜੇ ਤੋਂ ਸਵੇਰੇ 6 ਵਜੇ ਤੱਕ ਕੰਬਾਈਨਰਾਂ ਦੇ ਨਾਲ ਝੋਨਾ ਕੱਟਣ ਉਤੇ ਪਾਬੰਦੀ ਜਾਰੀ ਕੀਤੇ ਗਏ ਹੁਕਮ ਜਾਰੀ ਕਰ ਦਿੱਤੇ ਗਏ ਨੇ ਤੇ ਜ਼ਿਲ੍ਹਾ ਮhjust ਨੇ ਆਪਣੇ ਹੁਕਮਾਂ ਦੇ ਵਿੱਚ ਦੱਸਿਆ ਕਿ ਝੋਨੇ ਦੀ ਕਟਾਈ ਦਾ ਸੀਜ਼ਨ ਸ਼ੁਰੂ ਹੋਣ ਦੇ ਨਾਲ-ਨਾਲ ਆਮ ਤੌਰ ਤੇ ਇਹ ਦੇਖਣ ਵਿੱਚ ਆਇਆ ਕਿ ਝੋਨੇ ਦੀ ਕਟਾਈ ਦੇ ਲਈ ਕੰਬਾਈਨਰ 24 ਘੰਟੇ ਕੰਮ ਕਰਦੀਆਂ ਨੇ ਉਹਨਾਂ ਦੱਸਿਆ ਕਿ ਰਾਤ ਸਮੇਂ ਕੰਬਾਈਨਰ ਚੱਲਣ ਦੇ ਨਾਲ ਜਾਨੀ ਮਾਲੀ ਨੁਕਸਾਨ ਹੋਣ ਦਾ ਖਰਚਾ ਬਣਿਆ ਰਹਿੰਦਾ ਤੇ ਇਸ ਤੋਂ ਇਲਾਵਾ ਬਹੁਤ ਸਾਰੀਆਂ ਪੁਰਾਨੀਆਂ ਹੋ ਚੁੱਕੀਆਂ ਕੰਬਾਈਨਾ ਵੀ ਕਟਾਈ ਕਰਦੀਆਂ ਨੇ ਜਿਸ ਨਾਲ ਝੋਨੇ ਦੀ ਗੁਣਵੱਤਾ ਦਾ ਮਿਆਰ ਡਿੱਗ ਜਾਂਦਾ ਹੈ ਕੰਬਾਈਨਾ ਚ ਤਕਨੀਕੀ ਖਰਾਬੀ ਹੋਣ ਕਾਰਨ ਵੀ ਝੋਨੇ ਦੀ ਕੁਆਲਿਟੀ ਪਰ ਬਾਬਤ ਹੁੰਦੀ ਹੈ ਇਸੇ ਤੇ ਵਜੋਂ ਖਰੀਦ ਏਜੰਸੀਆਂ ਝੋਨੇ ਦੀ ਖਰੀਦ ਕਰਨ ਤੋਂ ਝਿਜਕਦੀਆਂ ਨੇ ਜਿਸ ਨਾਲ ਜਿੱਥੇ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ ਉੱਥੇ ਸਿੱਧਾ ਅਸਰ ਦੇਸ਼ ਦੇ ਉਤਪਾਦਨ ਉੱਤੇ ਵੀ ਪੈਂਦਾ ਹੈ ਅੱਜ ਲਈ ਇਹ ਨਹੀਂ ਦੁਬਾਰਾ ਫਿਰ ਆਦਰੋ ਹੋਵਾਂਗੇ ਉਹਨਾਂ ਤੱਕ ਜੀ ਇਜਾਜ਼ਤ ਸਤਿ ਸ਼੍ਰੀ ਅਕਾਲ ਧੰਨਵਾਦ